ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਕਿਉਂਕਿ ਸਾਡੇ ਹੱਥ ਵਿੱਚ ਹੁਣ ਕੁਝ ਵੀ ਨਹੀਂ ਹੈ ਸਰ। ਸਾਡੇ ਮਾਪੇ, ਜਿਹੜੇ ਗਰੀਬ ਮਾਪੇ ਉਮੀਦਾਂ ਲਾ ਕੇ ਬੈਠੇ ਸੀ ਕਿ ਸਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਸਕੂਲਾਂ 'ਚ ਜਾਣਗੇ, ਪਰ ਇਹਨਾਂ ਨੇ ਸਾਡੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ। ਅੱਜ ਇਹਨਾਂ ਦੀਆਂ ਗਲਤੀਆਂ ਕਰਕੇ ਅਸੀਂ ਇੱਥੇ ਰੁਲ ਰਹੇ ਹਾਂ ਸੜਕਾਂ ਤੇ।
ਤੁਹਾਡੀ ਡਿਪਾਰਟਮੈਂਟ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਵੇ, ਸਿੱਖਿਆ ਮੰਤਰੀ ਨਾਲ ਗੱਲ ਹੋਈ ਹੋਵੇ?
ਸਰ, ਇਹ ਗੱਲ ਹੀ ਨਹੀਂ ਸੁਣਦੇ। ਇਹ ਕਿੱਥੇ ਗੱਲ ਸੁਣਦੇ? ਜਦੋਂ ਤੱਕ ਟੈਂਕੀਆਂ ਤੇ ਨਹੀਂ ਚੜ੍ਹਦੇ, ਇਹ ਨਹੀਂ ਗੱਲ ਸੁਣਦੇ ਸਰ।
ਸਿੱਖਿਆ ਮੰਤਰੀ harjot bains ਦੇ ਪਿੰਡ ਦੇ ਨੇੜੇ ਟੈਂਕੀ ਦੇ ਉੱਤੇ ਬੇਰੁਜ਼ਗਾਰ ਟੀਚਰਾਂ ਦੇ ਵੱਲੋਂ ਚੜ੍ਹਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਵੇਖ ਸਕਦੇ ਹੋ ਕਿ ਕੜਾਕੇ ਦੀ ਠੰਡ ਦੇ ਵਿੱਚ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਬੇਰੁਜ਼ਗਾਰ ਟੀਚਰ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਏ ਨੇ ਤੇ ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ।
education ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। education ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। education ਡਿਪਾਰਟਮੈਂਟ ਮੁਰਦਾਬਾਦ,
ਇਹਦੇ ਚ ਪੂਰੀ ਨਹੀਂ, ਉਹ ਵਾਲਾ ਲੈਂਜ ਬੜਾ
education ਡਿਪਾਰਟਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਲਸ਼ਨ ਛਾਬੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਲਸ਼ਨ ਛਾਬੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਿਜ਼ੀਕਲ ਕੇਡਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰੀਰਕ ਸਿੱਖਿਆ ਅਧਿਆਪਕਾਂ ਨਾਲ ਹੁੰਦਾ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। 168 ਡੀਪੀ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 168 ਡੀਪੀਆਂ ਦੀ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਦੱਸਦੀ ਕਿ ਸਿਲੈਕਟਡ ਬੇਰੁਜ਼ਗਾਰ 168 ਸਰੀਰਕ ਸਿੱਖਿਆ ਦੇ ਟੀਚਰਾਂ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਟੈਂਕੀ ਦੇ ਉੱਤੇ ਬੇਰੁਜ਼ਗਾਰ ਟੀਚਰ ਚੜ੍ਹੇ ਨੇ ਤੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਵਿਭਾਗ ਦੇ ਵੱਲੋਂ ਦਿੱਤੇ ਇਸ਼ਤਿਹਾਰ 'ਚ ਖਾਮੀਆਂ ਦੇ ਕਰਕੇ ਉਹ ਇਹ ਨਤੀਜਾ ਭੁਗਤ ਰਹੇ ਨੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹ ਡਬਲ ਬੈਂਚ ਤੇ ਕੇਸ ਕਰੇ ਅਤੇ 168 ਡੀਪੀਈ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ।
ਤੁਹਾਡੇ ਜਰੀਏ ਦੱਸਣਾ ਚਾਹੁੰਦਾ, ਜਿਹੜੇ ਉਹ ਕੈਂਡੀਡੇਟ ਨੇ ਸਾਡੀ ਪੋਸਟਾਂ ਲਈ ਜਿਹੜਾ ਟੈਟ ਐਲੀਜੀਬਲ ਮੰਗਦੇ ਨੇ, ਉਹ ਅੱਜ ਤੱਕ ਸਾਡੀਆਂ ਪੋਸਟਾਂ ਤੋਂ ਪਹਿਲਾਂ ਕਦੇ ਫਿਜ਼ੀਕਲ ਦਾ ਟੈਟ ਨਹੀਂ ਲਿੱਤਾ ਗਿਆ ਸੀ। 2023 ਦੇ ਵਿੱਚ ਜਿਹੜਾ ਲਿੱਤਾ ਗਿਆ ਸੀਗਾ, ਉਹ ਸਾਡੇ ਸਾਰੇ ਕੈਂਡੀਡੇਟ ਨੇ ਪਾਸ ਕੀਤਾ ਹੋਇਆ। ਜਿਹੜੇ ਉਹ ਦੂਸਰੇ ਕੈਂਡੀਡੇਟ ਨੇ, ਉਹਨਾਂ ਕੋਲ ਅਦਰ ਸਬਜੈਕਟ ਦਾ ਟੈਟ ਆ, ਬੀਐਡ ਬੇਸ ਤੇ, ਕਿਸੇ ਕੋਲ ਐਸਐਸਟੀ ਦਾ, ਕਿਸੇ ਕੋਲ ਮੈਥ ਦਾ। ਜੋ ਅਸੀਂ 2011 ਦੇ ਵਿੱਚ ਅਸੀਂ ਕੇਸ ਜਿੱਤੇ ਹੋਏ ਆ, ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕੋਰਟ ਵੱਲੋਂ ਕਿ ਇਹ ਅਪਲਾਈ ਨਹੀਂ ਹੁੰਦਾ, ਐਸਐਸਟੀ ਦਾ ਜਿਹੜਾ ਟੈਟ ਆ ਫਿਜ਼ੀਕਲ education ਲਈ ਅਪਲਾਈ ਨਹੀਂ ਕੀਤਾ ਜਾਏਗਾ। ਹੁਣ ਜਿਹੜਾ 2023 ਚ ਕੀਤਾ ਗਿਆ ਸੀ, ਅਸੀਂ ਤਾਂ ਉਹ ਵੀ ਕਲੀਅਰ ਕਰ ਚੁੱਕੇ ਹਾਂ, ਅਸੀਂ ਫਿਰ ਵੀ ਰੋਡ ਤੇ ਰੁਲ ਰਹੇ ਹਾਂ। ਔਰ ਹਾਈ ਮੈਰਿਟ ਦੇ ਸਾਰੇ ਅਸੀਂ 135 ਨੰਬਰ ਲੈ ਕੇ ਅਸੀਂ ਰੋਡ ਤੇ ਫਿਰਦੇ ਨੇ। ਜਿਹੜੇ ਉਹ ਦੂਸਰੇ ਬੀਐਡ ਵਾਲੇ ਨੇ, ਉਹ 50-50 ਨੰਬਰ, 58-58 ਨੰਬਰ ਲੈ ਕੇ ਉਹ ਸਾਡੀਆਂ ਸੀਟਾਂ ਮਾਰ ਰਹੇ ਨੇ।
ਮਤਲਬ ਵੀ ਸਰਕਾਰ ਤੇ ਜਿਹੜਾ ਤੁਹਾਡਾ ਡਿਪਾਰਟਮੈਂਟ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਇਸ ਨੈਗਲੀਜੈਂਸ?
ਸਿੱਧੇ ਤੌਰ ਤੇ ਡਿਪਾਰਟਮੈਂਟ ਜ਼ਿੰਮੇਵਾਰ ਆ। ਜਦੋਂ ਤੱਕ ਜੇ ਦੇਖੋ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਆਈ ਹੈ, ਜਦੋਂ ਤੱਕ ਉਹਨਾਂ ਨੇ ਟੈਟ ਲਿੱਤਾ ਹੀ ਨਹੀਂ ਤਾਂ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਕਿਉਂ ਨਹੀਂ ਸੋਧ ਕੀਤੀ? ਅਸੀਂ ਕਿੱਥੋਂ ਲਿਆ ਕੇ ਦਈਏ?
education ਮਿਨਿਸਟਰ ਨਾਲ ਗੱਲ ਹੋਈ, ਕੋਈ ਮੀਟਿੰਗ ਹੋਈ ਅਜੇ ਤੱਕ ਕਿ ਨਹੀਂ?
ਬਹੁਤ ਸਾਰੀਆਂ ਮੀਟਿੰਗਾਂ ਹੋ ਗਈਆਂ, ਭਰੋਸੇ ਦਿੱਤੇ ਗਏ, ਬਸ ਐਵੇਂ ਲਾਰੇ ਦਿੱਤੇ ਗਏ। ਸਾਡਾ ਜੁਆਇਨਿੰਗ ਲੈਟਰ ਵੀ ਆ, ਦੇਖੋ ਸਾਨੂੰ joining letter, allotment station, ਸਾਰਾ ਕੁਝ ਸਾਡੇ ਹੱਥ ਦੇ ਵਿੱਚ ਆ।
Station allotment ਤੱਕ ਸਰ।
ਅਸੀਂ ਸਕੂਲਾਂ ਦੇ ਵਿੱਚੋਂ ਹਾਜ਼ਰੀ ਲਵਾਉਣ ਗਏ, ਵਾਪਸ ਆਏ ਆ ਜੀ।
ਸਰ, ਹਾਈਲਾਈਟ ਕਰ ਦਿਓ appointment letter. Appointment letter.
Appointment letter ਨੇ, ਸਟੇਸ਼ਨ ਅਲੋਟਮੈਂਟ ਆ। ਉਸ ਤੋਂ ਬਾਅਦ ਜਿਹੜਾ ਟੈਟ ਲਿੱਤਾ ਗਿਆ 2023 ਚ, ਅਸੀਂ ਸਾਰੇ ਕੈਂਡੀਡੇਟ ਨੇ ਉਹ ਵੀ ਕਲੀਅਰ ਕੀਤਾ ਹੋਇਆ। ਕਿਉਂ ਜੇ ਪਹਿਲਾਂ ਲਿੱਤਾ ਸੀ, ਪਹਿਲਾਂ ਵੀ ਕਰ ਸਕਦੇ ਸੀ। ਜਦ ਸਰਕਾਰ ਨੇ ਸਾਤੋਂ ਲਿੱਤਾ ਹੀ ਨਹੀਂ, ਅਸੀਂ ਲਿਆ ਕੇ ਕਿੱਥੋਂ ਦਈਏ ਜੀ?
ਸਰ, ਸਾਰੇ ਨੈਟ ਕੁਆਲੀਫਾਈ, JRF qualify.
ਇਹ ਪਹਿਲਾਂ ਪ੍ਰੋਫੈਸਰ, ਉਸ ਤੋਂ ਬਾਅਦ ਫਿਰ ਪੀਟੀਟੀ ਵਾਲੇ ਤੇ ਹੁਣ ਇਹ ਜਿਹੜੇ ਫਿਜ਼ੀਕਲ education ਵਾਲੇ ਵੀ ਬੈਠ ਗਏ ਜੀ ਧਰਨੇ ਤੇ, ਕੀ ਕਹੋਗੇ?
ਸਾਨੂੰ ਹੈਰਾਨੀ ਹੈ ਵੀ ਸਾਡੇ ਬੱਚੇ ਜਿਹੜੇ ਬਹੁਤ ਪੜ੍ਹੇ ਲਿਖੇ ਆ, ਟੈਟ ਦੇ ਟੈਸਟ ਕਲੀਅਰ ਕੀਤੇ ਹੈ ਔਰ ਲਗਾਤਾਰ ਜਦੋਂ ਤੋਂ ਇਹ ਮੰਤਰੀ ਬਣਿਆ ਹੈ ਉਦੋਂ ਤੋਂ ਟੈਂਕੀਆਂ 'ਤੇ ਵੀ ਚੜ੍ਹ ਰਹੇ, ਪੱਕੇ ਮੋਰਚੇ ਵੀ ਲਾ ਰਹੇ ਹੈ, ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਦਾਅ 'ਤੇ ਲਾ ਕੇ ਮਰਨ ਵਰਤ ਵੀ ਰੱਖ ਰਹੇ ਹੈ। ਪਿੱਛੇ ਇੱਕ ਪ੍ਰੋਫੈਸਰ ਜਿਹੜੀ ਬੀਬੀ ਹੈ ਸਾਡੀ, ਉਹਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪੈ ਰਿਹਾ ਕਿਉਂਕਿ ਸਰਕਾਰ ਦੇ ਲਾਰੇ ਹੈ। ਔਰ ਖਾਸ ਕਰਕੇ ਸਿੱਖਿਆ ਮੰਤਰੀ, ਜਿੱਦਾਂ ਇਹਨਾਂ ਨੇ ਦੱਸਿਆ ਕਿ ਜਦ ਤੱਕ ਟੈਂਕੀ 'ਤੇ ਨਹੀਂ ਚੜ੍ਹੇ, ਜਦ ਤੱਕ ਰੌਲਾ ਨਾ ਪਾਏ, ਮੰਤਰੀ ਗੱਲ ਨਹੀਂ ਕਰਦਾ। ਅੱਜ ਇਹਨਾਂ ਨੌਜਵਾਨਾਂ ਨੇ, ਇਹ ਬੱਚੇ ਸਾਡੇ ਜਿਹੜੇ ਆਪਣੇ ਭਵਿੱਖ ਲਈ, ਗਰੀਬਾਂ ਦੇ, ਮਜ਼ਦੂਰਾਂ, ਕਿਸਾਨਾਂ ਦੇ ਪੁੱਤ ਹੈ, ਧੀਆਂ ਹੈ, ਔਰ ਇਹਨਾਂ ਨੇ ਆਪਣਾ ਭਵਿੱਖ ਆ ਜਿਹੜਾ ਸਵਾਰਨਾ, ਪੰਜਾਬ ਦਾ ਭਵਿੱਖ ਸਵਾਰਨਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਪਰ ਸਰਕਾਰ ਸਕੂਲਾਂ ਦੀ ਇਹਨਾਂ ਦੀ ਭਰਤੀ ਨਹੀਂ ਕਰ ਰਹੇ। ਸੋ ਸਾਡੀ ਇਲਾਕੇ ਦੇ ਅੰਦਰ ਇਹ ਲੜਾਈ ਹੈ ਕਿ ਮੰਤਰੀ ਤੂੰ ਆਪਣਾ ਹੰਕਾਰ ਛੱਡ ਦੇ, ਅੜੀ ਛੱਡ ਦੇ, ਇਹਨਾਂ ਦੀ ਗੱਲ ਹੈ ਜਿਹੜੀ ਸੁਣ, ਔਰ ਤਾਂ ਜੋ ਇਹ ਟੈਂਕੀਆਂ 'ਤੇ ਚੜ੍ਹ ਕੇ ਮਰਨ ਵਰਤ ਰੱਖ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਤਬਾਹ ਨਾ ਕਰਨ। ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ ਜੇ ਸਾਡੀ ਸਰਕਾਰ ਆਉਂਦੀ ਹੈ। ਇਹਨਾਂ ਲੋਕਾਂ ਨੇ ਤੁਹਾਨੂੰ ਜਿਹੜੇ 92 MLA ਚੁਣ ਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਸਾਡੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੰਨੇ MLA ਜਿਹੜੇ ਤੁਹਾਨੂੰ ਦਿੱਤੇ ਆ, ਔਰ ਤੁਸੀਂ ਅੱਜ ਜਿਹੜਾ ਇਹਨਾਂ ਦਾ ਖਿਆਲ ਭਵਿੱਖ ਆ ਜਿਹੜਾ ਤਬਾਹ ਕਰ ਰਹੇ ਹੋ। ਸੋ ਸਾਡੀ ਇਹੀ ਮੰਗ ਹੈ ਕਿ ਫੌਰੀ ਤੌਰ 'ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੇ ਹੱਕ ਆ ਜਿਹੜੇ ਇਹਨਾਂ ਨੂੰ ਦਿੱਤੇ ਜਾਣ।
ਦੱਸ ਦਈਏ ਕਿ 168 ਡੀਪੀਈ ਯੂਨੀਅਨ ਦੇ ਕੁਝ ਸਾਥੀ ਅੱਜ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਏ। ਪਿੰਡ ਢੇਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਉਹਨਾਂ ਦੇ ਵੱਲੋਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਮਿਲ ਚੁੱਕੇ ਨੇ ਤੇ ਉਹਨਾਂ ਨੂੰ ਸਟੇਸ਼ਨ ਵੀ ਅਲਾਟਮੈਂਟ ਕਰ ਦਿੱਤੇ ਗਏ ਸੀ, ਪਰ ਇਸ ਦੇ ਬਾਵਜੂਦ ਵੀ ਉਹ ਬੇਰੁਜ਼ਗਾਰ ਤੁਰੇ ਫਿਰਦੇ ਨੇ। ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.